ਦੇਖੋ, ਇਸ ਤਰ੍ਹਾਂ ਜੇ ਮੈਂ ਆਪਣੇ ਆਪ ਤੇ ਹੰਕਾਰ ਨਹੀਂ ਕਰਨਾ ਚਾਹੁੰਦਾ, ਮੈਂ ਗੁਰੂ ਘਰ ਦਾ ਕੂਕਰ ਆ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਜੋ ਹੋਣਾ ਹੋਣਾ ਵਾ। ਮੈਂ ਅੱਜ ਕਹਿਣਾ ਜੀ ਮੈਂ ਮੈਂ ਐ ਕਰ ਦੇਣਾ।
ਕਿੰਨਾ ਕੁ ਵਿਸ਼ਵਾਸ? ਮੈਂ ਕਿਹਾ ਕਿੰਨੇ ਪਰਸੈਂਟ ਵਿਸ਼ਵਾਸ?
ਵਿਸ਼ਵਾਸ ਤੇ ਭਾਈ ਦੋ ਸੌ ਪਰਸੈਂਟ ਆ। ਜਿੰਨ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੌ ਤੋਂ ਦੋ ਸੌ ਕਰਦਾ ਤੂੰ।
ਜਿੰਨਾ ਮਾਨ ਸਤਿਕਾਰ ਭਾਜੀ, ਕਿਸੇ ਪਾਰਟੀ ਨੂੰ ਜਾ ਕੇ ਵੇਖੋ, ਕਿਸੇ ਦੇ ਗਲ ਸਰੋਪਾ ਪਾਉਂਦੇ ਆ, ਕਿਸੇ ਨੂੰ ਫੁੱਲਾਂ ਦੀ ਵਰਖਾ ਕਰਦੇ ਆ, ਕਿਤੇ ਹੁੰਦੀ ਆ? ਮੈਂ ਕੋਈ ਰਾਜਨੀਤਿਕ ਆ? ਮੈਂ ਕੋਈ ਪਿੱਛੋਂ ਇਹਨਾਂ ਨੂੰ ਜਾਣਦਾ? ਪਿਛੋਕੜ ਮੈਂ ਇਹਨਾਂ ਦਾ ਜਾਣਦਾ ਵਾਂ? ਸਿਰਫ ਕਿਹਦੇ ਕਰਕੇ ਉਹਨਾਂ ਨੂੰ ਪਤਾ ਕਿ ਇਹ ਪੰਥ ਦਾ ਦਰਦ ਲੈ ਕੇ ਆਇਆ। ਇੱਥੇ ਜਿਮਨੀ ਚੋਣ ਚੱਲਦੀ ਪਈ ਹਨਾ, ਆ ਪਿਛਲੇ ਸੰਡੇ ਦੀ ਗੱਲ, ਮੈਂ ਸਮਾਣੇ ਪਹੁੰਚਿਆ ਤੇ ਸਮਾਣੇ ਮੈਨੂੰ ਪਤਾ ਕੀ ਪੁੱਛਦੇ ਵੇ? ਤੇਰੀ ਤੇ ਭਰਾ ਜਿਮਨੀ ਚੋਣ ਚੱਲਦੀ, ਤੂੰ ਇੱਥੇ ਹੀ ਕਰਨ ਆ। ਮੈਂ ਕਿਹਾ ਭਰਾ ਮੇਰੀ ਸੁਣੋ ਗੱਲ, ਜਿਮਨੀ ਚੋਣ ਚ ਮੈਂ ਕੀ ਲੈਣਾ? ਮੇਰੇ ਗੁਰੂ ਦੀ ਬੇਪਤ ਹੋਈ ਹੋਵੇ ਹਨਾ, ਮੇਰੇ ਪਿਓ ਦੀ ਪੱਗ ਲੱਥੀ ਹੋਵੇ ਤੇ ਮੈਂ ਜਿਮਨੀ ਚੋਣ ਲੜਾਂਗਾ? ਮੈਂ ਕਿਹਾ ਇਹ ਕੰਮ ਮੇਰੇ ਕੋਲ ਨਹੀਂ ਹੁੰਦਾ ਪਿਆ ਤੇ ਨਾ ਮੇਰੇ ਕੋਲ ਹੋਣਾ। ਜਿਹੜੇ ਮੁੱਦੇ ਰੱਖੇ, ਜਿਹੜੇ ਮੁੱਦਿਆਂ ਤੇ ਮੈਂ ਚੋਣ ਲੜਨੀ ਹੈ, ਉਹ ਮੁੱਦੇ ਮੇਰੇ ਵਾਸਤੇ ਪਹਿਲ ਦੀ ਆਧਾਰ ਤੇ ਆ।
ਕੱਲ ਜੇ ਪੌੜੀਆਂ ਚੜ੍ਹ ਜਾਂਦੇ ਹੋ, ਆਵਾਜ਼ ਬੁਲੰਦ ਹੋਊਗੀ ਇਸੇ ਤਰ੍ਹਾਂ Punjab ਦੀ ਨੌਜਵਾਨੀ ਦੀ, ਨੌਜਵਾਨੀ ਦਾ ਜੋ ਘਾਣ ਹੋਇਆ, ਖਾਸ ਕਰਕੇ ਸੂਬਾ ਸੂਬਾ ਬੇਸ਼ੱਕ ਇਸ ਦੁਨੀਆ ਤੇ ਨਹੀਂ ਗਾ, ਪਰ ਸੋਧਣ ਵਾਲਾ ਵੀ ਤੁਹਾਡਾ ਭਰਾ ਹੀ ਸੀ, ਹੈ ਨਾ? ਉਹੋ ਜਿਹੇ ਕਈ ਸੂਬੇ ਆ ਜਿਹੜੇ ਅਜੇ ਵੀ ਤੁਰੇ ਫਿਰਦੇ ਆ, ਉਹਨਾਂ ਨੂੰ ਸਜ਼ਾਵਾਂ ਦਵਾਉਣ ਦੀ ਪਹਿਲ ਕਦਮੀ ਕਰੋਗੇ? ਸਾਰਾ ਕੁਝ Punjab ਦੇ ਵਿੱਚ ਨਸ਼ਾ ਵਾ, ਬੇਰੁਜ਼ਗਾਰੀ ਆ।
ਬਿਲਕੁਲ ਜੀ, ਬਿਲਕੁਲ। ਜਿੰਨੇ ਵੀ Punjab ਦੇ ਮੁੱਦੇ ਆ, ਚਾਹੇ ਨਸ਼ੇ ਦਾ ਮੁੱਦਾ ਵਾ, ਚਾਹੇ ਬੇਅਦਬੀ ਦਾ ਮੁੱਦਾ ਹੈ, ਚਾਹੇ ਕਿਸਾਨਾਂ ਦਾ ਮੁੱਦਾ ਵਾ, ਕੋਈ ਵੀ ਮੁੱਦਾ ਲਓ Punjab ਦਾ, Punjab ਵਾਸਤੇ ਖਲੋਤੇ ਆ ਤੇ Punjab ਵਾਸਤੇ ਜੀਣਾ, Punjab ਵਾਸਤੇ ਮਰਨਾ ਵਾ। ਇਹ ਜਿੰਨੇ ਵੀ ਸਰੀਰ 'ਚ ਸਾਹ ਵਾ ਨਾ, ਇਹ Punjab ਵਾਸਤੇ ਹੀ ਹੈ।